ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਾਨੂੰ ਐਤਵਾਰ ਦੇ ਦਿਨ ਕਿਹੜਾ ਇੱਕ ਖਾਸ ਕਰਮ ਕਰਨਾ ਚਾਹੀਦਾ ਹੈ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਕੁਝ ਕਰਮ ਜ਼ਰੂਰ ਕਰ ਲੈਣਾ। ਮਹੀਨੇ 'ਚ ਚਾਹੇ ਇੱਕ ਵਾਰ ਹੀ ਕਰੋ, ਜੇਠੇ ਵਾਰ ਕਰੋ, ਜਦੋਂ ਜੇਠੇ ਦਿਨ ਚੱਲਦੇ ਆ ਉਦੋਂ ਵੀ ਕਰ ਸਕਦੇ ਆ। ਬਾਕੀ ਜੇਕਰ ਮਨ ਦੀ ਇੱਛਾ ਹੈ, ਭਾਵਨਾ ਹੈ ਤਾਂ ਇੱਕ ਹਫ਼ਤੇ ਬਾਅਦ ਵੀ ਕਰ ਸਕਦੇ ਆ। ਸੋ ਉਹ ਤੁਹਾਡੇ ਆਪ ਤੇ ਹੈ ਕਿ ਤੁਸੀਂ ਕਿੰਨੇ ਸਮੇਂ ਬਾਅਦ ਇਹ ਕਰਮ ਕਰ ਸਕਦੇ ਆ। ਸੋ ਐਤਵਾਰ ਦੇ ਦਿਨ ਖਾਸ ਕਰਕੇ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਸੋ ਉਹਨਾਂ ਲਈ ਬਹੁਤ ਹੀ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਵੀਡੀਓ ਸ਼ੁਰੂ ਕਰੀਏ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਪਹਿਲੀ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਿਨ੍ਹਾਂ ਨੂੰ ਪੀਰ ਔਲਾਦ ਦਿੰਦੇ ਆ, ਕੀ ਸਾਰੀ ਉਮਰ ਪੀਰ ਉਹਨਾਂ ਦੇ ਨਾਲ ਰਹਿੰਦੇ ਆ? ਸੋ ਬਿਲਕੁਲ, ਕਿਉਂਕਿ ਜਦੋਂ ਅਸੀਂ ਆਪਣੇ ਮੁਰਸ਼ਿਦ ਅੱਗੇ ਝੋਲੀ ਅੱਡਦੇ ਹਾਂ ਤੇ ਉਹ ਖੈਰ ਪਾਉਂਦਾ ਹੈ ਤੇ ਸਾਨੂੰ ਜੋ ਚਾਹੀਦਾ ਉਹ ਮਿਲ ਵੀ ਜਾਂਦਾ ਹੈ। ਪਰ ਜੇਕਰ ਕਹੀਏ ਕਿ ਉਸ ਤੋਂ ਬਾਅਦ ਅਸੀਂ ਕੁਝ ਲੈ ਕੇ ਭੁੱਲ ਜਾਈਏ ਕਿ ਬਸ ਇੱਥੇ ਤੱਕ ਦਾ ਹੀ ਸਾਡਾ ਇਹ ਰਿਸ਼ਤਾ ਸੀ, ਨਿਭਾਅ ਹੋ ਗਿਆ, ਬਸ ਸੁੱਖਣਾ ਸੀ, ਸੁੱਖਣਾ ਵੀ ਪੂਰੀ ਕਰ ਦਿੱਤੀ, ਪਰ ਹੁਣ ਸਾਡਾ ਕੋਈ ਫਰਜ਼ ਨਹੀਂ ਬਣਦਾ। ਸੋ ਜਦੋਂ ਇਨਸਾਨ ਇਹ ਸੋਚ ਲੈਂਦਾ ਤਾਂ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਜਿੱਥੋਂ ਅਸੀਂ ਕੁਝ ਲਿਆ ਹੁੰਦਾ ਫਿਰ ਉਹਦਾ ਹੱਕ ਹੁੰਦਾ ਹੈ ਉਸ ਚੀਜ਼ 'ਤੇ ਜਿੱਥੋਂ ਉਹ ਮਿਲੀ ਹੋਵੇ। ਸੋ ਹੁਣ ਜਦੋਂ ਅਸੀਂ ਉਹਨਾਂ ਤੋਂ ਕੁਝ ਮੰਗਦੇ ਹਾਂ, ਉਹ ਮਿਲਦਾ ਵੀ ਹੈ, ਤਾਂ ਹੁਣ ਉਹਨਾਂ ਦਾ ਹੱਕ ਵੀ ਹੈ ਉਸ ਚੀਜ਼ 'ਤੇ। ਪਰ ਆਪਾਂ ਜਦੋਂ ਭੁਲਾ ਦਿੰਦੇ ਹਾਂ, ਮਾਂ ਰੂੜੀ ਦਾ ਕਿੱਸਾ ਹੀ ਤੁਸੀਂ ਸੁਣ ਲਵੋ, ਉਹਦੇ ਵਿੱਚ ਕਿੰਨਾ ਚੰਗੀ ਤਰ੍ਹਾਂ ਸਮਝਾਇਆ ਗਿਆ ਆ ਕਿ ਜਦੋਂ ਲੋੜ ਸੀ ਤੇ ਝੋਲੀ ਅੱਡ ਅੱਡ ਫਰਿਆਦਾਂ ਕੀਤੀਆਂ, ਪਰ ਜਦੋਂ ਕੁਛ ਮਿਲ ਗਿਆ ਫਿਰ ਭੁੱਲ ਗਏ। ਤੇ ਫਿਰ ਉਹ ਮਾਲਕ ਸਹੀ ਰਸਤੇ 'ਤੇ ਵਾਪਸ ਲਿਆਉਣ ਲਈ ਥੋੜ੍ਹਾ ਬਹੁਤ ਹੱਥ ਵੀ ਦਿਖਾਉਂਦਾ ਹੈ। ਸੋ ਗੱਲ ਇੰਨੀ ਕੁ ਹੈ ਕਿ ਜਿੱਥੋਂ ਕੁਛ ਮਿਲਿਆ ਹੈ ਉਹ ਦਰ ਕਦੇ ਨਾ ਛੱਡੋ, ਕਿਉਂਕਿ ਜਿੱਥੋਂ ਸਾਨੂੰ ਅੱਜ ਕੁਛ ਮਿਲ ਗਿਆ ਹੈ ਤੇ ਕੱਲ੍ਹ ਨੂੰ ਵੀ ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਪਵੇਗੀ ਉਹ ਉੱਥੋਂ ਹੀ ਮਿਲਣੀ ਆ। ਕਿਉਂਕਿ ਆਸ ਰੱਖ ਕੇ, ਜਦੋਂ ਵਿਸ਼ਵਾਸ ਰੱਖ ਕੇ ਬਹਿੰਦੇ ਆ ਤਾਂ ਫਿਰ ਖੈਰਾਂ ਝੋਲੀ ਵਿੱਚ ਪੈਂਦੀਆਂ। ਸੋ ਇਸ ਕਰਕੇ ਕਦੇ ਵੀ ਇਹ ਗਲਤੀ ਨਹੀਂ ਇਨਸਾਨ ਨੂੰ ਕਰਨੀ ਚਾਹੀਦੀ ਕਿ ਅਸੀਂ ਉਸ ਥਾਂ 'ਤੇ ਸੁੱਖਣਾ ਸੁੱਖੀ, ਸਾਨੂੰ ਮਿਲਿਆ, ਅਸੀਂ ਸੁੱਖਣਾ ਪੂਰੀ ਕਰਤੀ, ਬਸ ਇੱਥੇ ਤੱਕ ਸੀ, ਬਾਕੀ ਕਹਾਣੀ ਖਤਮ। ਕਿਉਂਕਿ ਇਹ ਪੀਰ ਫਕੀਰ ਦੇਵੀ ਦੇਵਤੇ ਜਦੋਂ ਅਸੀਂ ਇਹਨਾਂ ਨੂੰ ਇੱਕ ਵਾਰੀ ਮੰਨ ਲੈਂਦੇ ਹਾਂ, ਪੂਜ ਲੈਂਦੇ ਹਾਂ, ਇਹ ਫਿਰ ਪਿੱਛਾ ਕਰਦੇ ਆ, ਇਹ ਫਿਰ ਪਿੱਛੇ ਨਹੀਂ ਹਟਦੇ, ਕਿਉਂਕਿ ਪਿਆਰ ਪੈ ਜਾਂਦਾ ਹੈ ਬੱਚਿਆਂ ਦੇ ਨਾਲ। ਜਦੋਂ ਭਗਤ ਦੇ ਨਾਲ ਪਰਮਾਤਮਾ ਦਾ ਪਿਆਰ ਪੈਂਦਾ ਹੈ ਤਾਂ ਪਰਮਾਤਮਾ ਹਰ ਕਦਮ 'ਤੇ ਨਾਲ ਚੱਲਦਾ ਹੈ। ਸੋ ਇਸ ਕਰਕੇ ਆਪਣਾ ਵੀ ਫਰਜ਼ ਬਣਦਾ ਹੈ ਕਿ ਜਦੋਂ ਸਾਡੀਆਂ ਝੋਲੀਆਂ ਭਰਦਾ ਹੈ ਤੇ ਅਸੀਂ ਵੀ ਹਮੇਸ਼ਾ ਉਹਨਾਂ ਦੀ ਰਜ਼ਾ ਵਿੱਚ ਰਹੀਏ ਤੇ ਉਹਨਾਂ ਨੂੰ ਯਾਦ ਰੱਖੀਏ। ਜਦੋਂ ਯਾਦ ਰੱਖਾਂਗੇ ਤਾਂ ਫਿਰ ਮੁਸ਼ਕਲਾਂ ਕਦੇ ਵੀ ਜ਼ਿੰਦਗੀ ਵਿੱਚ ਨਹੀਂ ਆਉਣਗੀਆਂ। ਸੋ ਜਦੋਂ ਅਸੀਂ ਇਹਨਾਂ ਗੱਲਾਂ ਨੂੰ ਭੁਲਾ ਦਿੰਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੁੰਦੀਆਂ, ਕਿਉਂਕਿ ਜਿਸ ਰੂਹ ਦੇ ਉੱਤੇ ਪੀਰ ਫਕੀਰ ਦਾ ਹੱਕ ਹੋਵੇ, ਉਹ ਰੂਹ ਨੂੰ ਅਸੀਂ ਕਦੇ ਦੂਰ ਨਹੀਂ ਰੱਖ ਸਕਦੇ ਅਤੇ ਤੰਗੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਜਿੱਥੋਂ ਕੁਝ ਮਿਲਦਾ ਹੈ, ਇਹ ਤੁਹਾਡੇ ਅੱਗੇ ਬੇਨਤੀ ਹੈ ਕਿ ਉਹ ਦਰ ਕਦੇ ਨਾ ਛੱਡੋ, ਜਿੱਥੋਂ ਅੱਜ ਸਾਨੂੰ ਖੈਰ ਪੈ ਗਈ ਅਤੇ ਅਗਾਂਹ ਵੀ ਜੋ ਜ਼ਿੰਦਗੀ ਵਿੱਚ ਮੁਸ਼ਕਲਾਂ ਰੁਕਾਵਟਾਂ ਆਉਣਗੀਆਂ, ਉਹ ਇਹ ਦੂਰ ਕਰ ਸਕਦੇ ਆ। ਜਿਹਦੇ ਨਾਲ ਕੋਈ ਪੁਰਾਣਾ ਸੰਬੰਧ ਹੈ, ਜੋ ਸਾਡਾ ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਸਾਨੂੰ ਨਹੀਂ ਯਾਦ, ਪਰ ਉਹ ਪਰਮਾਤਮਾ ਨੂੰ ਤਾਂ ਪਤਾ ਹੈ, ਉਹ ਫਿਰ ਇਸ ਜਨਮ ਵਿੱਚ ਸਾਥ ਦਿੰਦਾ ਹੈ। ਇਸ ਕਰਕੇ ਜਿਹਦਾ ਪੁਰਾਣਾ ਕੋਈ ਰਿਸ਼ਤਾ ਹੀ ਫੱਕਰ ਫਕੀਰ ਨਾਲ ਜੁੜਿਆ ਹੋਵੇ, ਉਹਨੂੰ ਫਿਰ ਚਾਹ ਕੇ ਵੀ ਕੋਈ ਤੋੜ ਨਹੀਂ ਸਕਦਾ। ਸੋ ਕਈ ਵਾਰੀ ਅਣਜਾਣਪੁਣੇ ਦੇ ਵਿੱਚ ਇਨਸਾਨ ਗਲਤੀ ਕਰ ਬੈਠਦਾ ਹੈ। ਸੋ ਸੋਝੀ ਤਾਂ ਉਦੋਂ ਆਉਂਦੀ ਹੈ ਜਦੋਂ ਠੋਕਰਾਂ ਵੱਜਦੀਆਂ ਆ। ਕਹਿੰਦੇ ਕਿ ਬਦਾਮ ਖਾਣ ਨਾਲ ਅਕਲ ਆਉਂਦੀ, ਬਦਾਮ ਖਾਣ ਨਾਲ ਕਦੇ ਅਕਲ ਨਹੀਂ ਆਉਂਦੀ, ਠੋਕਰਾਂ ਖਾ ਕੇ ਇਨਸਾਨ ਨੂੰ ਅਕਲ ਆਉਂਦੀ ਹੈ, ਆਉਂਦੀ ਜ਼ਰੂਰ ਹੈ ਜ਼ਿੰਦਗੀ ਵਿੱਚ। ਬਾਕੀ ਜਿਹੜੇ ਤਾਂ ਨਹੀਂ ਜਾਣਦੇ ਉਹ ਇਹ ਗਲਤੀ ਕਰ ਲੈਂਦੇ ਆ, ਬਾਕੀ ਜਿਨ੍ਹਾਂ ਨੂੰ ਪਤਾ ਹੈ ਉਹ ਕਦੇ ਵੀ ਭੁੱਲ ਕੇ ਗਲਤੀ ਨਾ ਕਰੋ। ਹਮੇਸ਼ਾ ਉੱਥੇ ਸਿਰ ਝੁਕਾਓ ਜਿੱਥੋਂ ਕੁਛ ਮਿਲਦਾ ਹੈ, ਕਦੇ ਵੀ ਉਹਨਾਂ ਨੂੰ ਭੁਲਾਓ ਨਾ। ਅੱਜ ਜੇਕਰ ਆਪਾਂ ਉਹਨਾਂ ਨੂੰ ਯਾਦ ਰੱਖਾਂਗੇ, ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਰੱਖਾਂਗੇ, ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਉਹ ਪਰਮਾਤਮਾ ਵੀ ਸਾਨੂੰ ਯਾਦ ਰੱਖੇਗਾ ਅਤੇ ਬਾਂਹ ਫੜ ਕੇ ਪਾਰ ਲਗਾ ਦੇਵੇਗਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਪਹਿਲਾਂ ਗੱਲ ਕਰਦੇ ਹਾਂ ਜੀ। ਮੇਨ ਵਿਸ਼ਾ ਆਪਣਾ ਇਹ ਹੈ ਕਿ ਜਿਹੜੇ ਸਾਈਂ ਲੋਕਾਂ ਦੀ ਸੇਵਾ ਐਤਵਾਰ ਦੇ ਦਿਨ ਕਰਦੇ ਆ, ਸੋ ਉਹਨਾਂ ਨੂੰ ਇੱਕ ਕਰਮ ਇਹ ਕਰਨਾ ਚਾਹੀਦਾ। ਕਾਫੀ ਰੂਹਾਂ ਨੂੰ ਤਾਂ ਪਤਾ ਹੀ ਹੈ, ਜ਼ਿਆਦਾ ਤੱਕ ਸਾਈਂ ਲੋਕਾਂ ਦੇ ਦਰਬਾਰ 'ਤੇ ਕਈ ਕੀ ਕਰਦੇ ਆ ਕਿ ਦਲੀਏ ਦਾ ਹੀ ਪ੍ਰਸ਼ਾਦ ਚਾੜ੍ਹਦੇ ਆ। ਸੋ ਦਲੀਆ ਵੀ ਸਹੀ ਹੈ ਆਪਣੀ ਜਗ੍ਹਾ, ਕਿਉਂਕਿ ਐਤਵਾਰ ਦੇ ਦਿਨ ਖਵਾਜਾ ਪੀਰ ਜੀ ਨੂੰ ਵੀ ਮੰਨਿਆ ਜਾਂਦਾ ਹੈ। ਸੋ ਬਾਕੀ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਨਾਲ ਦੀ ਨਾਲ ਜੇਕਰ ਦਲੀਏ ਦੇ ਨਾਲ ਕੜਾਹ ਪ੍ਰਸ਼ਾਦ ਦੇ ਨਾਲ ਇੱਕ ਰੋਟ ਵੀ ਤਿਆਰ ਕੀਤਾ ਜਾਵੇ ਸਾਈਂ ਲੋਕਾਂ ਦਾ ਨਾਮ ਲੈ ਕੇ ਅਤੇ ਕੱਚੀ ਲੱਸੀ ਦਾ ਛਿੱਟਾ ਦੇ ਕੇ ਉਸ ਮਾਲਕ ਨੂੰ ਯਾਦ ਕੀਤਾ ਜਾਵੇ, ਭੋਗ ਲਗਾਇਆ ਜਾਵੇ, ਤਾਂ ਫਿਰ ਸੇਵਾ ਕਬੂਲ ਹੁੰਦੀ ਹੈ। ਕਿਉਂਕਿ ਜੋ ਉਹਨਾਂ ਦਾ ਬਣਦਾ ਜੁੜਦਾ ਹੈ ਉਹ ਸਾਨੂੰ ਕਰਨਾ ਚਾਹੀਦਾ, ਚਾਹੇ ਮਹੀਨੇ 'ਚ ਇੱਕ ਵਾਰ ਹੀ ਕਿਉਂ ਨਾ ਕਰੀਏ। ਸੋ ਕਈ ਵਾਰ ਕੋਈ ਕਰਦਾ ਹੈ ਕਰਮ, ਕੋਈ ਨਹੀਂ ਕਰਦਾ ਹੈ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਜਦ ਅਸੀਂ ਸੇਵਾ ਕਰਦੇ, ਅਸੀਂ ਹਰ ਰੋਜ਼ ਦਿਨ ਵਿੱਚ ਕਿੰਨਾ ਖਾਣਾ ਖਾਂਦੇ ਹਾਂ, ਪਰ ਉਹਨਾਂ ਲਈ ਅਸੀਂ ਹਫ਼ਤੇ 'ਚ ਇੱਕ ਵਾਰ ਜਾਂ ਮਹੀਨੇ 'ਚ ਇੱਕ ਵਾਰ ਇਹ ਕਰਮ ਕਰੀਏ ਤਾਂ ਕੋਈ ਔਖਾ ਨਹੀਂ ਹੈ, ਸੋ ਕਰਨਾ ਚਾਹੀਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਦਲੀਏ ਦੇ ਨਾਲ ਨਾਲ ਇੱਕ ਰੋਟ ਅਤੇ ਨਾਲ ਕੜਾਹੀ ਜ਼ਰੂਰ ਬਣਾਇਆ ਕਰੋ, ਕਿਉਂਕਿ ਕੜਾਹੀ ਬਣਾਉਂਦੇ ਹਾਂ ਅਤੇ ਆਪਾਂ ਪੀਰਾਂ ਫਕੀਰਾਂ ਦੇ ਨਾਲ, ਸਾਈਂ ਲੋਕਾਂ ਦੇ ਨਾਲ ਜਿਹੜੀ ਮਾਂਹ ਚੱਲਦੀ ਹੈ, ਕੋਈ ਵੀ ਮਾਂਹ ਲਾ ਲਓ। ਸੋ ਕਿਉਂਕਿ ਸਾਰਿਆਂ ਦਾ ਅਲੱਗ-ਅਲੱਗ ਢੰਗ ਹੈ ਸੇਵਾ ਕਰਨ ਦਾ, ਅਤੇ ਸਾਈਂ ਲੋਕਾਂ ਨਾਲ ਅਤੇ ਪੀਰਾਂ ਦੇ ਨਾਲ ਮਹਾਂਮਾਈ ਵੀ ਚੱਲਦੀ ਹੈ।
ਉਹਦੇ ਨਾਮ ਦੀ ਕੜਾਹੀ ਜਦੋਂ ਅਸੀਂ ਨਾਲ ਹੀ ਦੇ ਦਿੰਦੇ ਹਾਂ ਤੇ ਸਾਰੀਆਂ ਧਿਰਾਂ ਜਿਹੜੀਆਂ ਉਹ ਰਾਜੀ ਰਹਿੰਦੀਆਂ ਹੈ।
ਜਦੋਂ ਅਸੀਂ ਇੱਕ ਬਰਾਬਰ ਤੋਲਦੇ ਹਾਂ ਤਾਂ ਫਿਰ ਗੱਲ ਬਣਦੀ ਹੈ। ਸੋ ਜਦੋਂ ਅਸੀਂ ਕਾਹਣੀ ਵੰਡ ਕਰ ਲੈਂਦੇ ਹਾਂ, ਘਰ ਵਿੱਚ ਜੋ ਬੈਠੇ ਆ ਅਸੀਂ ਉਹਨਾਂ ਨੂੰ ਅੱਧ ਉਹਨਾਂ ਦੇ ਨਾਮ ਦਾ ਕੁਛ ਕਰਦੇ ਹਾਂ, ਪਰ ਅੱਧਾ ਕੰਮ ਛੱਡ ਦਿੰਦੇ ਹਾਂ, ਅਤੇ ਇੱਥੋਂ ਵੀ ਕੋਈ ਨਾ ਕੋਈ ਰੁਕਾਵਟ ਜਿਹੜੀ ਆ ਕੰਮਕਾਰ ਵਿੱਚ ਆਉਂਦੀ ਹੈ। ਸੋ ਇਸ ਕਰਕੇ ਜਦੋਂ ਵੀ ਕਰਮ ਕਰੀਏ ਪੂਰਾ ਕਰੀਏ, ਕਿਉਂਕਿ ਸਾਈਆਂ ਨੂੰ ਮੰਨਣਾ ਹੈ ਅਤੇ ਨਾਲ ਮਹਾਮਾਈ ਨੇ ਵੀ ਚੱਲਣਾ ਹੈ ਅਤੇ ਖਵਾਜਾ ਪੀਰ ਵੀ ਚੱਲਦੇ ਆ। ਸੋ ਜਦੋਂ ਵੀ ਦਲੀਆ ਬਣਾਓ, ਇੱਕ ਰੋਟ ਅਤੇ ਨਾਲ ਕੜਾਹੀ ਬਣਾਇਆ ਕਰੋ। ਸੋ ਫਿਰ ਧੂਫ ਪਾਓ, ਅੱਗ ਦੇ ਉੱਤੇ ਧੂਫ ਪਾਉਂਗੇ ਤਾਂ ਹੋਰ ਵੀ ਵਧੀਆ ਗੱਲ ਆ, ਕਿਉਂਕਿ ਜਦੋਂ ਵੀ ਤੁਸੀਂ ਭੋਗ ਲਗਾਉਣਾ ਹੈ, ਜੇਕਰ ਤੁਸੀਂ ਅੱਗ ਦੇ ਉੱਤੇ ਇੱਕ ਅਗਿਆਰੀ ਬਣਾ ਲਓ, ਜਿੱਦਾਂ ਗੋਟੇ ਦੀ ਅੱਗ ਬਣਾਉਂਦੇ ਆ ਪਿੰਡਾਂ ਦੇ ਵਿੱਚ, ਸ਼ਾਇਦ ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ ਪਤਾ। ਸੋ ਅੱਗ ਦੇ ਉੱਤੇ ਜਦੋਂ ਧੂਫ ਪਾਉਂਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਕਦੇ ਖਾਂਦਿਆਂ ਨਹੀਂ ਦੇਖਿਆ, ਉਹ ਸਿਰਫ ਖੁਸ਼ਬੂ ਪਸੰਦ ਕਰਦੇ ਆ, ਉਹਨਾਂ ਨੂੰ ਸਿਰਫ ਮਹਿਕ ਦੀ ਜ਼ਰੂਰਤ ਹੁੰਦੀ ਆ, ਹੋਰ ਉਹ ਕੁਝ ਨਹੀਂ ਮੰਗਦੇ। ਸੋ ਜਦੋਂ ਅਸੀਂ ਧੂਫ ਪਾਉਂਦੇ, ਉਹ ਮਹਿਕ ਜਿਹੜੀ ਆ ਉਹ ਫੈਲਦੀ ਹੈ, ਕਿਉਂਕਿ ਮਾਲਕ ਸੁਗੰਧ ਹੀ ਪਸੰਦ ਕਰਦਾ ਹੈ, ਖੁਸ਼ਬੂ ਪਸੰਦ ਕਰਦਾ ਹੈ। ਸੋ ਇਸ ਕਰਕੇ ਜਦੋਂ ਵੀ ਚੰਗਾ ਕਰਮ ਕਰਦੇ ਆ ਤੇ ਚੰਗੇ ਕਰਮ ਸੋਚ ਸਮਝ ਕੇ ਕਰਨੇ ਆ, ਜਿਹਦੇ ਨਾਲ ਕੋਈ ਵੀ ਕਾਣੀ ਵੰਡ ਨਾ ਹੋ ਸਕੇ। ਸੋ ਇੱਕ ਬਰਾਬਰ ਰੱਖਣਾ ਹੈ, ਸੇਵਾ ਕਰਨੀ ਸੋਝੀ ਦੇ ਨਾਲ ਕਰਨੀ ਹੈ ਤੇ ਬਚਨ ਕਰਨੇ ਉਹ ਵੀ ਸੋਝੀ ਦੇ ਨਾਲ ਹਮੇਸ਼ਾ ਧਿਆਨ ਰੱਖੋ ਕਿ ਕਰਨੇ ਚਾਹੀਦੇ ਹੈ।
ਸੋ
ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਇੱਥੇ ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਮੈਂ ਦਰਬਾਰ 'ਤੇ ਸੇਵਾ ਕਰਨ ਜਾਂਦੀ ਹਾਂ, ਪਰ ਲੋਕ ਮੈਨੂੰ ਬਦਨਾਮ ਕਰਦੇ ਆ, ਸੋ ਮੇਰੇ ਮਨ ਵਿੱਚ ਡਰ ਰਹਿੰਦਾ ਹੈ। ਸੋ ਦੇਖੋ, ਜਦੋਂ ਵੀ ਅਸੀਂ ਮਾਲਕ ਦੀ ਸੇਵਾ ਕਰਨੀ ਆ, ਮਨ ਵਿੱਚੋਂ ਡਰ ਨੂੰ ਕੱਢ ਕੇ ਕਰਨੀ ਆ। ਜੇਕਰ ਸਾਨੂੰ ਉਹਦੇ ਨਾਮ 'ਤੇ ਬਦਨਾਮੀ ਮਿਲਦੀ ਹੈ ਤਾਂ ਉਹ ਬਦਨਾਮੀ ਦਾ ਕਦੇ ਡਰ ਨਹੀਂ ਹੁੰਦਾ। ਜਦੋਂ ਅਸੀਂ ਗਲਤ ਕਰਮ ਕਰਦੇ ਹਾਂ, ਗਲਤ ਵਿਚਾਰਾਂ ਰੱਖਦੇ ਹਾਂ, ਉਸ ਬਦਨਾਮੀ ਤੋਂ ਬਚਣਾ ਚਾਹੀਦਾ ਹੈ। ਪਰ ਜਿੱਥੇ ਮਾਲਕ ਦੀ ਗੱਲ ਚੱਲੇ, ਉੱਥੇ ਫਿਰ ਉਹਦੇ 'ਤੇ ਗੱਲ ਮੁਕਾ ਦਿਓ, ਸੇਵਾ ਕਰਦੇ ਜਾਓ, ਉਹ ਆਪੇ ਜਾਣੀ ਜਾਣ ਹੈ, ਆਪ ਜਵਾਬ ਦੁਨੀਆ ਨੂੰ ਦੇਵੇਗਾ।
ਜਿਹੜੇ ਉਹਦੇ ਨਾਮ 'ਚ ਬਦਨਾਮ ਹੋ ਜਾਂਦੇ ਆ, ਫਿਰ ਉਹਨਾਂ ਦੀ ਕਦਰ ਜਦੋਂ ਮਾਲਕ ਪਵਾਉਂਦਾ ਤੇ ਉਹ ਲੋਕ ਫਿਰ ਕਦਮਾਂ ਵਿੱਚ ਡਿੱਗਦੇ ਆ ਕੇ, ਕਿਉਂਕਿ ਮਾਲਕ ਸਮਾਂ ਹੀ ਇਸ ਹਿਸਾਬ ਦਾ ਚਲਾ ਦਿੰਦਾ ਹੈ, ਹਵਾਵਾਂ ਦੇ ਰੁੱਖ ਬਦਲ ਦਿੰਦਾ ਹੈ ਜਦੋਂ ਉਹਦੇ ਮੰਨਣ ਵਾਲਿਆਂ ਨੂੰ ਦੁਖੀ ਕੀਤਾ ਜਾਂਦਾ ਹੈ। ਸੋ ਇਸ ਕਰਕੇ ਕਦੇ ਕਿਸੇ ਦਾ ਮਨ ਨਹੀਂ ਦੁਖਾਉਣਾ ਚਾਹੀਦਾ। ਸੋ ਬਾਕੀ ਜੇਕਰ ਤੁਹਾਨੂੰ ਬਦਨਾਮੀ ਮਿਲਦੀ ਹੈ ਸੇਵਾ ਕਰਨ ਦੇ ਨਾਲ, ਤਾਂ ਸੇਵਾ ਕਰਨੀ ਕਦੇ ਨਾ ਛੱਡੋ, ਸੇਵਾ ਕਰਦੇ ਜਾਓ, ਕਰਦੇ ਜਾਓ, ਮਾਲਕ ਆਪ ਤੁਹਾਡੀ ਕਦਰ ਪਵਾ ਦੇਵੇਗਾ।